ਪਰਮਾਤਮਾ ਲੰਮੀ ਸਾਡੀ ਉਮਰ ਹੀ ਬਖਸ਼ੇ ਤੇ ਚੱਲ ਜ਼ਿੰਦਗੀ ਬਣਦੀ।
ਆਰਤੀ ਆਰਤੀ
ਕੌਰੀ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ ਹੈ, ਕੀ ਹੈ ਪੂਰਾ ਮਾਮਲਾ, ਕੀ ਹੈ, ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਹਾਂ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ 180 ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
1.5 ਸਾਲ ਤੋਂ।
ਕਿੰਨਾ ਪੜ੍ਹੀ ਹੈ?
10 ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀ ਹੈ?
10th ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤਾਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਗਈ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਸਾਨੂੰ ਗੁਲਜ਼ਾਰ ਸਿੰਘ ਖਡਾਲ ਪਿੰਡ ਤੋਂ ਸੀ। ਇਹਨਾਂ ਦੇ ਬੱਚਾ ਸੀ, ਇਹਦੀ ਵਾਈਫ ਗੁਰਮਨ ਕੌਰ ਆ। ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ, ਸਨ of Charandas ਨੇ, ਉਹਦੀ ਵਾਈਫ ਆਰਤੀ ਆ। ਉਹ ਬਿਮਾਰ ਹੋ ਗਿਆ ਸੀਗਾ, ਉਹਨਾਂ ਨੂੰ ਸਾਂਭਿਆ ਘੱਟ ਜਾਂਦਾ ਸੀਗਾ। ਉਹਨਾਂ ਦੀ ਜਾਨ ਪਛਾਣ ਹੋ ਗਈ ਇੱਥੇ ਬੁਢਲਾਡੇ, ਉਹਨਾਂ ਲੈ ਲਿਆ। ਉਹਨਾਂ ਨੇ ਇਲਾਜ ਵੀ ਕਰਾਇਆ 15-20 ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ। ਉਹਨਾਂ ਨੂੰ ਲੋੜ ਸੀ ਬੱਚੇ ਦੀ, ਕਿਸੇ ਨੇ ਤਾਲਮੇਲ ਕਰਾਤਾ ਤਾਂ ਉਹਨਾਂ ਨੇ ਗੋਦ ਦਾ ਐਫੀਡੇਵਿਟ ਬਣਾ ਲਿਆ, ਗੋਦ ਲੈ ਲਿਆ ਸੀਗਾ।
ਇਹ ਲੀਗਲੀ ਅਡਾਪਟ ਕੀਤਾ?
ਹਾਂਜੀ।
ਲੀਗਲੀ ਅਡਾਪਟ ਕੀਤਾ ਸੀ?
ਆ ਹੈਗਾ ਐਫੀਡੇਵਿਟ।
ਇੱਕ ਨਿਊਜ਼ 'ਚ ਚੱਲ ਰਿਹਾ ਜਿਹੜਾ ਵੀ ਅਸੀਂ ਇਹ ਨਸ਼ਾ ਲੈਂਦੇ ਸੀ ਜਾਂ ਅਸੀਂ ਨਸ਼ਾ ਕਰਦੇ ਸੀ, ਇਹ ਕੋਈ?
ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਾਂ ਵੀ ਕਰਦੇ ਨੇ, ਪਰ ਉਹ ਸਾਡੇ ਕੋਲ ਜੇ ਆਈ ਨਹੀਂ ਕੋਈ ਗੱਲਬਾਤ। ਪਹਿਲਾਂ ਕਿਤੇ ਕਰਦੇ ਸੀਗੇ, ਉਦੋਂ ਦਵਾਈ ਦਵਾਈ ਉਹਨਾਂ ਨੇ ਲੈ ਲਈ ਸੀਗੀ, ਪੁਲਿਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ, ਤੇ 4-5 ਮਹੀਨੇ ਪਹਿਲਾਂ ਦੀ ਕੋਈ ਗੱਲਬਾਤ ਆ ਇਹ।
ਕੋਈ ਪੈਸੇ ਦਾ ਮਾਮਲਾ ਵੀ ਜਿਹੜਾ ਕਹਿ ਰਹੇ ਨੇ ਵੀ ਇੱਕ ਸੀ?
ਨਹੀਂ, ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ। ਉਹ ਤਾਂ ਵੈਸੇ ਹੀ ਉਹ ਬੱਚੇ ਦਾ ਇਲਾਜ ਜਾਂ ਉਹਦਾ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਆ ਕਰ ਰਿਹਾ, ਹਸਪਤਾਲ ਜਾਂ ਦਾਖਲ ਸੀਗਾ, ਉਹਦੀ ਉਹ ਹੈਗੀ ਆ ਕੋਈ ਉਹ।
ਹੁਣ ਆਪਾਂ ਅਲਟੀਮੇਟਲੀ ਕੀ ਕਰ ਰਹੇ
ਅਲਟੀਮੇਟਲੀ ਬਾਲ ਵਿਭਾਗ ਵਾਲੇ ਆ ਗਏ ਇੱਥੇ, ਉਹ ਦੱਸਦੇ ਆ, ਬਾਕੀ ਦੂਸਰੇ ਉਹਨਾਂ ਦੀ ਮਾਂ ਪਿਓ ਦੀ ਬੱਚੇ ਦੀ ਉਹਦੀ ਵਾਈਡ ਲੈ ਕੇ ਜੋ ਵੀ ਹੋਊਗਾ, ਜੇ ਤਾਂ ਇੱਧਰਲੇ ਪਾਸੇ ਨੂੰ ਚੱਲੂਗੀ ਕੋਈ ਗੱਲਬਾਤ, ਉਹ ਹੋ ਜਾਊਗੀ ਕਾਰਵਾਈ, ਨਹੀਂ ਉਹਨਾਂ ਨੂੰ ਆਪਦਾ ਸੈਟੀਸਫਾਈ ਕਰ।
ਫਿਲਹਾਲ ਬੱਚਾ ਜੀ ਆਪਣੀ ਕਸਟਡੀ 'ਚ ਹੈ ਜਾਂ?
ਹੈ ਬੱਚਾ?
ਜੀ।
ਬੱਚਾ ਆਰਤੀ ਕੋਲੇ, ਵਾਈਫ ਆਫ ਸੰਜੂ ਕੋਲੇ, ਉਹਨਾਂ ਕੋਲੇ ਆ ਤੇ ਇੱਥੋਂ ਗਏ ਨੇ ਤੇ ਠੀਕ ਠਾਕ ਆ ਬੱਚਾ, ਬੱਚੇ ਦੀ ਕੋਈ ਗੱਲ ਨਹੀਂ। ਉਹ ਬਾਲ ਵਿਭਾਗ ਹੁਣ ਉਹਨਾਂ ਦੀ ਬਣ ਗਈ ਜ਼ਿੰਮੇਵਾਰੀ, ਜੇ ਕੋਈ ਵੀ ਉਹਨੂੰ ਦੁੱਖ ਤਕਲੀਫ ਹੁੰਦੀ ਆ ਉਹਨੂੰ ਸਾਂਭਣਗੇ ਜਾਂ ਉਹਨਾਂ ਤੋਂ ਸੰਭਾਉਣਗੇ, ਜੇ ਬੱਚਾ ਉਹਨਾਂ ਦੇ ਕੋਲੇ ਹੀ ਆ।